ਗੁਰ ਕੈ ਸੰਗ ਰਹੇ ਦਿਨ ਰਾਤੀ, RAM ਰਸਨ ਰੰਗ ਰਾਤਾ। ਅਵਰ ਨ ਜਾਣਸ ਸ਼ਬਦ ਪਛਾਨਸ, ਅੰਤਰ ਜਾਣ ਪਛਾਤਾ। ਸੋ ਜਨ ਐਸਾ ਮਨ ਭਾਵੈ, ਆਪ ਮਾਰਿ ਅਪਰੰਪਰ ਰਾਤਾ। ਗੁਰ ਕੀ ਕਾਰ ਕਮਾਵੈ ਰਹਾਉ। ਅੰਤਰ ਬਾਹਰ ਪੁਰਖ ਨਰੰਜਨ, ਆਦ ਪੁਰਖ ਅਦੇਸੋ। ਘਟ ਘਟ ਅੰਤਰ ਸਰਬ ਨਿਰੰਤਰ, ਰਹਵ ਰਹਿਆ ਸਚ ਵੇਸੋ। ਸਾਚ ਰਤੇ ਸਚ ਅੰਮ੍ਰਿਤ ਜਿਹਬਾ, ਮਿਥਿਆ ਮੈਲ ਨ ਰਾਈ। ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ, ਸ਼ਬਦ ਰਤੇ ਪਤ ਪਾਈ। ਗੁਣੀ ਗੁਣੀ ਮਿਲ ਲਾਹਾ ਪਾਵਸ, ਗੁਰਮੁਖ ਨਾਮ ਵਡਾਈ। ਸਗਲੇ ਦੂਖ ਮਿਟੇ ਗੁਰ ਸੇਵਾ, ਨਾਨਕ ਨਾਮ ਸਗਾਈ। ਭੈਰੋ ਮਹੱਲਾ ਪਹਿਲਾ। ਹਿਰਦੇ ਨਾਮ ਸਰਬ ਤਨ ਤਾਰਨ, ਗੁਰ ਪ੍ਰਸਾਦੀ ਪਾਈਐ। ਅੰਬਰ ਪਦਾਰਥ ਤੇ ਕਿਰਤਾਰਤ, ਸਹਿਜ ਧਿਆਨ ਲਿਵ ਲਾਈਐ। ਮਨ ਰੇ RAM ਭਗਤ ਚਿਤ ਲਾਈਐ, ਗੁਰਮੁਖ RAM ਨਾਮ ਜਪ ਹਿਰਦੈ, ਸਹਿਜ ਸੇਤੇ ਕਰ ਜਾਈਐ। ਰਹਾਉ। ਪਰਮ ਭੇਦ ਕਬੂ ਨ ਛੂਟਸ, ਆਵਤ ਜਾਤ ਨ ਜਾਣੀ। ਬਿਨ ਹਰ ਨਾਮ ਕੋ ਮੁਕਤ ਨ ਪਾਵਸ, ਡੂਬ ਮੁਵੇ ਬਿਨ ਪਾਨੀ। ਤੰਦਾ ਕਰਤ ਸਗਲੀ ਪਤ ਖੋਵਸ, ਪਰਮ ਨ ਮਿਟਸ ਗਵਾਰਾ। ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ, ਹੰਦਲੇ ਧੰਦ ਪਸਾਰਾ। ਅਕਲ ਨਰੰਜਨ ਸਿਉ ਮਨ ਮਾਨਿਆ, ਮਨ ਹੀ ਤੇ ਮਨ ਮੂਵਾ। ਅੰਤਰ ਬਾਹਰ ਏਕੋ ਜਾਣਿਆ, ਨਾਨਕ ਅਵਰ ਨਾ ਦੂਆ। ਭੈਰੋ ਮਹੱਲਾ ਪਹਿਲਾ। ਜਗਨ ਹੋਮ ਪੁੰਨ ਤਪ ਪੂਜਾ, ਦੇਹੀ ਦੁਖੀ ਨਿਤ ਦੂਖ ਸਹੈ। RAM ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰਮੁਖ ਲਹੈ। RAM ਨਾਮ ਬਿਨ ਬਿਰਥੇ ਜਗ ਜਨਮਾ, ਬਿਨ ਖਾਵੈ ਬਿਖ ਬੋਲੇ ਬੋਲੇ, ਬਿਨ ਨਾਵੇ ਨਿਫਲ ਮਨ ਭ੍ਰਮਣਾ। ਰਹਾਉ। ਪੁਸਤਕ ਪਾਠ ਵਿਆਕਰਨ ਵਖਾਣੈ, ਸੰਧਿਆ ਕਰਮ ਤੇ ਕਾਲ ਕਰੈ। ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਨੀ, RAM ਨਾਮ ਬਿਨ ਉਰਜ ਮਰੈ। ਡੰਡ ਕਮੰਡਲ ਸਿੱਕਾ ਸੂਤ ਧੋਤੀ, ਤੀਰਥ ਗਮਨਤ ਭ੍ਰਮਣ ਕਰੈ। RAM ਨਾਮ ਬਿਨ ਸਾਂਤ ਨਾਹੀ ਆਵੈ, ਜਪ ਹਰਿ ਹਰਿ ਨਾਮ ਸੁਪਾਰ ਪਰੈ। ਜਟਾ ਮੁਕਟ ਅਤ ਭਸਮ ਲਗਾਈ, ਬਸਤਰ ਛੋੜ ਤਨ ਨਗਨ ਪਿਆ। RAM ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੈ ਬਾਂਦੀ ਭੇਖ ਪਿਆ। ਜੇਤੇ ਜੀ ਜੰਤ ਜਲ ਤਲ ਮਹੀਅਲ, ਜਤਰ ਕਤਰ ਤੂ ਸਰਬ ਜੀਆ। ਗੁਰ ਪ੍ਰਸਾਦ ਰਾਖ ਲਈ ਜਨ ਕੋ, ਹਰ ਰਸ ਨਾਨਕ ਝੋਲ ਪੀਆ। ਰਾਗ ਭੈਰੋ ਮਹੱਲਾ ਤੀਜਾ ਚੌਪ ਦੇ ਘਰ ਪਹਿਲਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਜਾਤ ਕਾ ਗਰਬ ਨ ਕਰਿਓ ਕੋਈ, ਬ੍ਰਹਮ ਬਿੰਦੈ ਸੋ ਬ੍ਰਹਮਣ ਹੋਈ। ਜਾਤ ਕਾ ਗਰਬ ਨ ਕਰੋ ਮੂਰਖ ਗਵਾਰਾ, ਇਸ ਗਰਭ ਤੇ ਚਲੇ ਬਹੁਤ ਵਿਕਾਰਾ। ਰਹਾਉ। ਚਾਰੇ ਵਰਨਾ ਕੇ ਸਭ ਕੋਈ, ਬ੍ਰਹਮ ਬਿੰਦੇ ਤੇ ਸਭ ਉਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਦ ਭਾਂਡੇ ਘੜੇ ਕੁਮਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵਦ ਕੋਹ ਕਰੈ ਵਿਚਾਰਾ। ਕਹਿਤ ਨਾਨਕ ਏ ਜੀਉ ਕਰਮ ਬੰਦ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਪੈਰੋ ਮਹੱਲਾ ਤੀਜਾ। ਜੋਗੀ ਗ੍ਰਹੀ ਪੰਡਤ ਭੇਖ ਧਾਰੀ, ਏ ਸੂਤੈ ਆਪਣੇ ਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਈ, ਜਾਗਤ ਰਹੇ ਨਾ ਮੂਸੈ ਕੋਇ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਹੋ ਵਸਗਤ ਕਰੈ। ਸੋ ਜਾਗੇ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨ ਮਾਰੈ। ਸੋ ਜਾਗੇ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ।
ਚੌ ਵਰਨਾ ਵਿੱਚ ਜਾਗੈ ਕੋਈ, ਜੰਮੈ ਕਾਲੇ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਈ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਪੈਰੋ ਮਹੱਲਾ ਤੀਜਾ। ਜਾ ਕੋ ਰਾਖੈ ਆਪਣੀ ਸਰਨਾਈ, ਸਾਚੈ ਲਾਗੈ ਸਾਚਾ ਫਲ ਪਾਈ। ਰੇ ਜਨ ਕੈਸੋ ਕਰੋ ਪਕਾਰਾ, ਹੁਕਮੇ ਹੋਵਾ ਹੁਕਮੇ ਵਰਤਾਰਾ। ਰਹਾਉ। ਇਹੋ ਆਕਾਰ ਤੇਰਾ ਹੈ ਤਾਰਾ, ਖਿਨ ਮੈਂ ਬਿਨਸੈ ਕਰਤ ਨ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰਜ ਵਾਲੈ ਸੋਈ, ਐਸਾ ਬੂਝੋ ਭਰਮ ਨਾ ਭੂਲੋ ਕੋਏ। ਪੈਰੋ ਮਹੱਲਾ ਤੀਜਾ। ਮੈਂ ਕਾਮਨ ਮੇਰਾ ਕੰਤ ਕਿਰਤਾਰ, ਜਿਹਾ ਕਰਾਏ ਤਿਹਾ ਕਰੀ ਸਿੰਗਾਰ। ਜਾ ਤਿਸ ਭਾਵੇ ਤਾ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾ ਆਪੇ ਵਰਤੈ ਏਕੋ ਸੋਈ। ਗੁਰ ਪ੍ਰਸਾਦੀ ਪਿਰਮ ਕਸਾਈ, ਮਿਲੋਗੀ ਦਿਆਲ ਪੰਚ ਸ਼ਬਦ ਵਜਾਈ। ਭਣਤ ਨਾਨਕ ਕਰੇ ਕਿਆ ਕੋਈ, ਜਿਸ ਨੂੰ ਆਪ ਮਿਲਾਵੈ ਸੋਏ। ਭਣਤ ਨਾਨਕ ਕਰੇ ਕਿਆ ਕੋਏ, ਜਿਸ ਨੂੰ ਆਪ ਮਿਲਾਵੈ ਸੋਏ।